ਨੀ ਲਿਖਿਆ ਪਰ ਸਰ ਆਪਾਂ ਇਸ ਬੱਚੇ ਨੂੰ ਵਜੀਫਾ ਕਿਵੇਂ ਦੇ ਸਕਦੇ ਆ ਮਾਸਟਰ ਜੀ ਮੈਂ ਵੀ ਗਰੀਬ ਆ ਮੈਨੂੰ ਵੀ ਵਜੀਫੇ ਦੀ ਲੋੜ ਆ ਬੇਟਾ ਅਸੀਂ ਤੈਨੂੰ ਵਜੀਫਾ ਨਹੀਂ ਦੇ ਸਕਦੇ ਮਾਸਟਰ ਜੀ ਕੀ ਸਰਕਾਰ ਵੱਲੋਂ ਭੇਜਿਆ ਵਜੀਫਾ ਗਰੀਬਾਂ ਲਈ ਨਹੀਂ ਆ ਬਿਲਕੁਲ ਗਰੀਬ ਬੱਚਾ ਨਹੀਂ ਐ ਮਾਸਟਰ ਜੀ ਇਹਦੇ ਘਰ ਤੇ ਛੰਡੀਆਂਵਾ ਵਾਲਾ ਪੱਖਾ ਵੀ ਲੱਗਾ ਐ ਇਹਦੇ ਪਾਪਾ ਨੇ ਤਾਂ ਨਵਾਂ ਮੋਟਰਸਾਈਕਲ ਰੱਖਿਆ ਇਹਦਾ ਪਾਪਾ ਤੇ ਸਰਕਾਰੀ ਨੌਕਰੀ ਕਰਦਾ ਮਾਸਟਰ ਜੀ ਇਹਦੀ ਭੈਣ ਤਾਂ ਨਰਸ ਦੀ ਪੜ੍ਹਾਈ ਕਰਨ ਢੀ ਆ ਤੇ ਮਾਸਟਰ ਜੀ ਫੇਰੇ ਸਾਰੇ ਗਰੀਬ ਕਿੱਦਾਂ ਹੋਏ ਮੇਰੇ ਬਾਪੇ ਦੀ ਦਿਹਾੜੀ ਨਾ ਲੱਗਣ ਕਰਕੇ ਸਾਡੇ ਘਰ ਕਈ ਕਿਹ ਦਿਨ ਰੋਟੀ ਨਹੀਂ ਪੱਕਦੀ ਮਾਸਟਰ ਜੀ ਮੇਰੇ ਵੱਲ ਵੇਖੋ ਮੇਰੀ ਵਰਦੀ ਵੱਲ ਵੇਖੋ ਮੇਰੀ ਟੁੱਟੀ ਚੱਪਲ ਵੱਲ ਵੇਖੋ ਮੇਰਾ ਖਾਦੀ ਬੋਰੀ ਦਾ ਬਣਿਆ ਬਸਤਾ ਵੇਖੋ ਕੀ ਇਹ ਸਭ ਗਰੀਬ ਹੋਣ ਲਈ ਕਾਫੀ ਨਹੀਂ ਪਰ ਕਾਕਾ ਉਹ ਤਾਂ ਠੀਕ ਹੈ ਪਰ ਤੂੰ ਹੈ ਕਿਨਾਂ ਦਾ ਮੁੰਡਾ ਮਾਸਟਰ ਜੀ ਮੁਜੀਫਨ ਇਸ ਗੱਲ ਦਾ ਕੀ ਮਤਲਬ ਕਿ ਮੈਂ ਕਿੰਨਾ ਦਾ ਮੁੰਡਾ ਦੇਖ ਬੇਟਾ ਸਰਕਾਰ ਵੱਲੋਂ ਚੁਣੀਆਂ ਹੋਈਆਂ ਬਰਾਦਰੀਆਂ ਨੂੰ ਹੀ ਵਜੀਫਾ ਮਿਲਦਾ ਹੈ ਤੂੰ ਕਿਹਨਾ ਚੋਂ ਬਾਟਰ ਜੀ ਇਹ ਤਾਂ ਜੱਟਾਂ ਦਾ ਮੁੰਡਾ